ਉਹਨਾਂ ਗੱਲ ਨੂੰ ਆਰਾਮ ਕਰਦੀ ਹੈ ਨਾ, ਓਸੀਡੀ ਹੋ ਗਿਆ ਨਾ
ਹੂੰ।
ਅੰਗੂਠੇ ਦਾ ਤਾਂ ਹੈਗਾ।
ਲੋ ਜੀ, ਬਾਪੂ ਪਹੁੰਚ ਗਿਆ ਅੱਜ ਸਭਾ ਤੋਂ। ਹੈਂ, ਰੋਪੜ ਐਮਰਜੈਂਸੀ ਜਾਣਾ ਪਿਆ ਹੁੰਦੀ ਸਾਰ।
ਸੱਟ ਮਰਾ ਲਈ ਜੀ।
ਆਹ ਟਰੈਕਟਰ ਚੜਾਤਾ ਕਿਸੇ ਨੇ ਪੈਰ 'ਤੇ, ਬਾਪੂ ਕਹਿੰਦਾ ਉੱਥੇ।
ਹੂੰ।
ਕਿਆ ਹੋ ਗਿਆ ਬਾਪੂ?
ਆਉਂਦੇ ਤੇ ਉੱਥੇ ਵਾ- ਆਪਣੇ ਸਾਰੇ ਦੀ ਜਾਨ ਮਹਲ ਵੀ ਸਾਰੀ ਗੱਡੀ ਦੀ ਆਉਣੀ ਮਾਨਸ।
ਹੂੰ ਹੂੰ
ਉਹ ਕਹਿੰਦੇ ਆਪਾਂ ਗੱਡੀ ਮੈਂ ਚੱਲਦੇ ਵੀ ਕਿ ਚੱਲ ਘਰੇ ਹੀ ਤੈਨੂੰ ਉਤਾਰ ਦੂੰਗੇ।
ਹੂੰ
ਆਉਂਦੇ ਆਉਂਦੇ ਜਦ ਆਏ ਆਉਣ ਲੱਗੇ, ਉਹ ਜਿਹੜੇ ਬੜੇ ਵੱਡੇ ਟਾਇਰ ਹੁੰਦੇ ਨਾ, ਉਹ ਜਦ ਆਉਣ ਲੱਗਿਆ, ਆਏ ਹੋਣ ਲੱਗਿਆ, ਉਹ ਮੂਹਰੇ ਉੱਪਰ ਤੇ ਢਲਾਤਾ ਇੱਕ ਨੇ ਮੂਹਰੇ ਨੂੰ ਆਏ ਨੂੰ ਮੈਂ ਗਿਰ ਗਿਆ।
ਹੂੰ ਹੂੰ ਅੱਛਾ।
ਹਾਂ, ਉਹ ਜਦੇ ਫਿਰ ਆਹ ਕੰਮ ਜਿਹਾ ਹੋ ਗਿਆ ਫਿਰ।
ਹੁਣ ਦੇਖਿਆ ਵਰਤ ਬਾਈ ਛੱਡ ਗਿਆ, ਮੈਂ ਤਾਂ ਮੋਟਰ ਪਤਾ ਮੈਨੂੰ ਇਹਦਾ ਫੋਨ ਆਇਆ,
ਹੂੰ।
ਹੈ, ਉਹ ਫਿਰ ਉੱਥੇ ਆਓ, ਫਿਰ ਉਹ ਹੈ ਗੱਡੀ ਨਾਲ ਜੀ ਗੱਡੀ।
ਇਹਦਾ ਫੋਨ ਆਇਆ। ਹੂੰ
ਫਿਰ ਉਹਨੇ ਉੱਥੇ ਤੇ ਉਹਨੂੰ ਬੁਲਾਇਆ ਪੀਤ ਨੂੰ ਲੰਗਰ ਵਿੱਚੋਂ ਹੈਡਾਂ ਦੇ ਬਈ ਹਾਂ ਹਾਂ ਮੋਟਰਸਾਈਕਲ ਪਰ ਤੁਰ ਨਹੀਂ ਤਾਂ ਹੁੰਦਾ।
ਹੂੰ ਆਹੋ, ਹੁਣ ਦੱਸ ਤਾਂ ਕਹਿੰਦਾ ਮੈਂ ਮੋਟਰਸਾਈਕਲ ਵੀ ਛੱਡ ਕੇ ਗਿਆ। ਹੂੰ।
ਫਿਰ ਮੋਟਰਸਾਈਕਲ ਪਰ ਉਹ ਗਾਂ ਛੱਡ ਕੇ ਗਿਆ ਉੱਥੇ, ਤਾਂ ਫਿਰ ਗੱਡੀ ਪਰ ਆਇਆ। ਉਹ ਗੱਲ ਤਾਂ ਕੁਛ ਨਹੀਂ ਹੈ ਮਾੜੇ ਜੀ।
ਉਹ ਤਾਂ ਬਚਾਓਗੇ, ਮਾੜਾ ਜਿਹਾ ਫ੍ਰੈਕਚਰ ਹੋਇਆ।
ਹਾਂ ਹਾਂ
ਮਾੜਾ ਜਿਹਾ ਤਾਂ ਹੈ, ਤਾਂ ਵੀ ਫ੍ਰੈਕਚਰ ਦਾ ਫ੍ਰੈਕਚਰ ਹੈ ਨਾ।
ਹੁਣ ਹਲੇ ਕੱਚਾ ਪਲਾਸਟਰ ਲਾਇਆ ਉਹਨਾਂ ਨੇ, ਵੀਹ ਵੀਹ ਦਿਨ ਬਾਅਦ ਕਹਿੰਦੇ ਪੱਕਾ ਪਲਾਸਟਰ ਲਾਉਂਗੇ।
ਹਾਂਜੀ, ਫਿਰ ਹੁਣ ਪੱਕਾ ਕਦ? ਫਿਰ ਪੱਕਾ ਕਿੰਨੇ ਟਾਈਮ ਲਈ ਰਹਿੰਦਾ ਹੁੰਦਾ?
ਪੱਕਾ ਦੀ ਕੋਈ ਲੋੜ ਨਹੀਂ, ਹਲਦੀ ਹੁਲਦੀ ਖਾ ਲੈਣੀ, ਕੁਛ ਨਹੀਂ ਮੁੱਕੇ।
ਤਿੰਨ ਮਹੀਨੇ।
ਉਹ ਆਏਂ ਤਾਂ ਬਥੇਰਾ ਉਹ ਕਹਿੰਦੇ ਆ ਕੁਛ ਨਹੀਂ
ਅੱਛਾ।
ਇੰਨਾ
ਬਾਬਾ ਜੀ, ਪੱਕਾ ਤਾਂ
ਹੋਇਆ।
ਹਿੱਲਣਾ, ਇੰਨਾ ਹਿੱਲਣਾ।
ਹਿਲਾ, ਇਹ ਬਹੁਤਾ ਨਾ ਹਿਲਾਓ।
ਉਹ ਕੁਛ ਨਹੀਂ ਹੋਇਆ, ਇਹ ਕੀ ਹੋਇਆ ਹੋਇਆ ਹਲਦੀ ਖਾ ਲੈਣੀ ਆ, ਪੀ ਲੈਣੀ।
ਲੈ ਤੂੰ ਪੰਗਾ ਨਾ ਛੇੜ ਲਈ। ਆ ਹੋਇਆ ਮਾੜਾ ਜਿਹਾ ਦਿਖਦਾ।
ਹਾਂ, ਮਾੜਾ ਜਿਹਾ ਹੋਇਆ ਹੋਇਆ।
ਹੂੰ, ਇਹਦੇ 'ਚ ਹੀ ਥੋੜੀ ਦਿਖਣਾ।
ਇੰਨੇ ਤਾਂ ਜੱਟ ਬੁੱਢੇ ਊਂ ਰਾਜੀ ਹੋ ਜਾਂਦੇ ਆ।
ਲੈ ਗੱਲਾਂ ਸੁਣ ਲੈ।
ਤਾਂ ਵੀ ਬਾਬਾ ਜੀ ਹੈ ਤਾਂ ਹੈ ਨਾ।
ਕੁਛ ਨਹੀਂ ਹੁੰਦਾ। ਚਲੋ ਕੋਈ ਨਹੀਂ, ਕੀ ਕਰਦਾ।
ਆਹ ਜਿਹੜੇ ਬੜੇ ਬੜੇ ਟਾਇਰ ਆ, ਉਹ ਪਤਾ ਨਹੀਂ ਲੱਗਦਾ, ਭੀੜ ਵੀ ਬਹੁਤ ਹੀ ਐ ਇਥੋਂ।
ਉਹ ਟਾਇਰ ਨਹੀਂ ਪਤਾ ਲੱਗਦਾ, ਉੱਪਰ ਜਾ ਕੇ ਮਾਰ ਭੀੜ ਬਹੁਤ ਹੀ, ਜਾਮ ਬਹੁਤ ਲੱਗਿਆ ਹੋਇਆ ਤਾ।
ਭੀੜ ਵੀ ਬਹੁਤ ਆ।
ਉਹ ਤਾਂ ਕਹਿੰਦੇ, ਉਹ ਵੀ ਕਹਿੰਦੇ ਵੀ ਅਸੀਂ ਗੱਡੀ ਉਰੀ ਆ ਜੂਗੇ, ਲੈ ਲੈ ਜੂਗੇ।
ਕੌਣ ਕਹਿੰਦੇ? ਅੱਛਾ,
ਬੱਬੀ ਕਹਿੰਦੇ ਮੈਂ ਤੈਨੂੰ ਮੈਂ ਉਰੇ ਛੱਡ ਦੂੰਗਾ। ਉਹ ਮੈਨੂੰ ਇਹਨਾਂ ਕਰਕੇ ਲਾਹਵਾ ਘਰ ਆ, ਇਹਨਾਂ ਨੇ ਉਰੇ ਆ ਜਾਣਾ ਘਰ ਦੇ ਗਏ।
ਆਹੋ ਚਲੋ ਤਾਂ ਇਹ ਪਿੰਡ ਦੇ ਤੇ
ਤਾਂ ਕਰਕੇ ਇਹ ਪੰਜੇ ਜਣੇ ਤੇ ਅਹ, ਗਏ ਨਿੰਮਾ ਯਾਰ ਮਹਾਲ ਇਹ।
ਹੂੰ। ਹੂੰ, ਜਦ ਆਏ ਆ ਹੁਣ ਨਿੰਮਾ ਨਾਲੇ ਤਾਂ ਜੀ।
ਹਾਂ ਹਾਂ, ਉਹ ਫਿਰ ਮੈਂ ਕਿਹਾ ਚੱਲ।
ਅੱਗ ਉਹਨਾਂ ਨੇ ਉਹ ਕਿਹਾ, ਕਹਿੰਦੇ ਦਰਵਾਜ਼ਾ ਖੋਲੋ, ਮੈਂ ਪਤਾ ਨਹੀਂ ਕਾਹਦੇ ਦਰਵਾਜ਼ਾ, ਕਹਿੰਦੇ ਕਿ ਅੰਦਰ ਹੀ ਲੈ ਕੇ ਆਉਣੀ ਗੱਡੀ।
ਹਾਂ ਹਾਂ, ਉਹ ਪੈਰ ਆ ਗਿਆ ਨਾ ਹੇਠਾਂ ਇੱਧਰ ਜ- ਉਹਦੀ ਜੁੱਤੀ
ਹੂੰ।
ਉਰੇ ਨੂੰ ਲੰਘ ਆਏ।
ਨਹੀਂ ਲੱਗਿਆ ਨਹੀਂ ਹੈ।
ਹੂੰ।
ਉਹ ਉਹਦੇ ਤੇ ਆਏ ਆ ਵੱਜਿਆ ਹੈ ਹੇਠਾਂ।
ਨਹੀਂ ਫਿਰ ਟਾਇਰ ਚੜਿਆ ਕਿੱਥੇ ਆ?
ਪਿਛਲੇ ਪਾਸੇ।
ਟੁੱਟੀ ਤਾਂ ਮੂਹਰੇ ਤੇ ਆ,
ਮੂੰਹ ਤੇ ਇ- ਇੱਥੇ ਜਿਹੜੇ ਪਿਛਲੇ ਪਾਸੇ ਤੇ ਆਏ।
ਅੱਡੀ ਪਰ।
ਹਾਂ, ਅੱਡੀ ਪਰ।
ਫਿਰ ਟੁੱਟਿਆ ਤਾਂ ਮੂਹਰਾ ਪਾਸਾ ਏ।
ਆ ਦੇਖ ਲਓ ਹੁਣ, ਪਤਾ ਨਹੀਂ ਜੁੱਤੀ ਆਏ ਆ ਟੱਟੇ ਨੇ, ਟੱਟੇ ਦਾ ਮੈਨੂੰ ਪਤਾ ਹੈਗਾ।
ਨਹੀਂ ਨਹੀਂ, ਟੁੱਟਿਆ ਤਾਂ ਉਰੇ ਤੇ ਆਹ ਏ।
ਆ ਫਿਰ ਉਹ ਵਿੱਚੋਂ ਹੋ ਗਿਆ ਨਾ, ਆਏ ਆਏ ਹੋ ਗਏ, ਮੈਂ ਗਿਰਿਆ ਨਾ ਜਦ ਆਏ
ਹੂੰ।
ਹੂੰ
ਆ ਆਹ ਹੇਠਾਂ ਲੱਗ ਗਿਆ।
ਆਪ ਦੇ ਬਜਟ ਨਾਲ ਹੀ ਨਾ ਟੁੱਟ ਗਿਆ ਹੋਵੇ।
ਆਹ ਫਿਰ ਹੋ ਗਿਆ ਨਾ, ਆਏ ਹੋਇਆ ਪਿਛਲੇ ਪਾਸੇ ਤੇ ਚੜਿਆ ਨਾ ਟਾਇਰ। ਉਹ ਤੋਂ ਵੱਖ ਫਰ ਕਰਕੇ ਲੈ ਲਈ ਉਹਨੇ ਸਾਈਡ ਕਰਕੇ, ਜਿਹੜਾ ਇਹ ਆ ਨਾ, ਸਾਈਡ ਕਰਕੇ ਲੈ ਲਿਆ ਆਏ ਨਾ ਜਦ।
ਹੂੰ ਨਾ ਬਾਹਰ ਤੂੰ ਬੈਠਾ ਰਹਿ।
ਹੂੰ ਆਏ ਆਏ ਕਰਕੇ ਐਸੇ ਕਰਕੇ ਉੱਪਰ ਪਿੱਛੇ ਚੜ ਗਿਆ ਉਹ।
ਰਹਿਣ ਦੋ, ਰਹਿਣ ਦੋ, ਰਹਿਣ ਦੋ। ਹੂੰ।
ਚੱਲ ਕੋਈ ਨੀ,
ਮੂਹਰੇ।
ਚਲੋ ਜੋ ਹੋਣਾ ਤਾਂ ਤਾਂ ਹੋ
ਜਿਹੜਾ ਕੋ ਹੋਣਾ ਤਾਂ
ਚਲੋ ਸੰਕਟ ਹੁੰਦਾ ਜਿਹੜੇ ਜਗਵਾਨ ਟੀਮ।
ਗਿਆ ਹੁਣ। ਹੋਰ।
ਆਉਣ ਲੱਗੇ ਦਾ ਹੋ ਗਿਆ, ਜਾਣ ਲੱਗਿਆ ਸੇਵਾ ਕਰ ਲਈ ਅੱਠ ਦਿਨ।
ਹਾਂ, ਅੱਠ ਦਿਨ ਰਹੇ, ਅੱਠ
ਹਾਂ, ਕਿੰਨੇ ਦਿਨ ਹੋ ਗਏ ਗਿਆ ਨੂੰ? ਪਹਿਲਾਂ ਪਟ ਅੱਠ ਦਿਨ ਤੋਂ ਵੀ ਵੱਧੇ ਮੰਨੋ।
ਅੱਠ ਦਿਨ ਹੋ ਗਏ। ਇੱਕ ਮੈਨੂੰ ਕਹਿੰਦਾ ਤੂੰ ਨਹੀਂ ਜਾਂਦਾ ਹੈਗਾ ਸੇਵਾ ਨੂੰ, ਮੈਂ ਕਿਹਾ ਮੈਂ ਤਾਂ ਜਾਊਂਗਾ ਜੇ ਘਰਾਂ ਕੋਈ ਹੋਊ।
ਹੂੰ।
ਕਹਿੰਦਾ ਗੁੜਗਾਉਂ ਘੁੰਮਦਾ ਫਿਰਦਾ।
ਅੱਠ ਦਿਨ ਹੋ ਗਏ।
ਮੈਂ ਕਿਹਾ ਇੱਕ ਦਿਨ ਜਾਣਾ ਪਿਆ, ਕਰੀਏ ਕੀ।
ਮੈਂ ਚੱਲ ਅੱਜ ਅੱਜ ਚੱਲਦੇ ਘਰਾਂ ਨੂੰ, ਇਹਦੇ ਕਰਕੇ ਲਾ ਹੋ ਗਿਆ ਗੱਡੀ ਕਰਕੇ। ਮੈਂ ਕਿਹਾ ਚੱਲ ਕੋਈ ਨਹੀਂ, ਚੱਲ
ਚਲੋ ਕੋਈ ਨਹੀਂ।
ਚੱਲ ਠੀਕ ਹੈ।
ਕੋਈ ਸੰਕਟ ਆ ਹੂੰ ਹੁੰਦੇ ਹੀ ਰਹਿੰਦੇ ਹੈ ਜਿੱਦਾਂ।
ਹੂੰ ਹੂੰ
ਹਾਂਜੀ ਹਾਂਜੀ।
ਤਾਂ ਕੀ ਹੋ ਗਿਆ
ਬੁੜੇ
ਕਿੱਥੇ ਹੋ ਗਏ?
ਆਉਂਦਿਆਂ ਨੂੰ ਇਹਨਾਂ ਤੇ ਲਾਹਾ ਕਰ ਲਿਆ। ਮੈਂ ਚੱਲ ਬੰਤਾ ਗੈਲ ਜਾਨ ਮਹਲਾ ਨਿੰਮਾ, ਮੈਂ ਚੱਲ ਗੱਡੀ ਵੀ ਘਰੇ ਹੀ ਉਤਰ ਜੂਗਾ ਇਹਨਾਂ ਗੱਲ ਤਾਂ ਕਰਕੇ ਆ ਗਿਆ ਮੈਂ।
ਹਾਂ ਹਾਂ ਹਾਂ। ਅੱਛਾ।
ਆਉਂਦੇ ਆਉਂਦੇ ਗਾਹਾਂ ਟਰੈਕਟਰ ਬਹੁਤ ਲਾਈਨ ਭੀੜ ਲੱਗੀ, ਜਾਮ ਲੱਗੇ ਪਏ ਤੇ।
ਹਾਂ
ਉਹ ਜਦ ਤੁਰਦੇ ਤੁਰਦੇ ਉਹਨੇ ਮੈਂ ਆਇਨ ਹੋਇਆ, ਉਹ ਜਿਹੜੇ ਵੱਡੇ ਵੱਡੇ ਟਾਇਰ ਹੁੰਦੇ ਆ ਟਰੈਕਟਰ ਦੇ, ਉਹਨੇ ਉੱਪਰ ਚੜਾਤਾ।
ਹਾਂ ਹਾਂ ਹਾਂ। ਅੱਛਾ।
ਉਹ ਉਹ ਆਇਆ ਅੱਡੀ ਪਿੱਛੇ ਜੁੱਤੀ ਦੇ, ਮੈਂ ਮੂਹਰੇ ਨੂੰ ਗਿਰ ਗਿਆ।
ਹਾਂ, ਉਹ ਅੱਡੀ ਉਹ ਤਕਲੀਫ ਜ਼ਿਆਦਾ।
ਹਾਂ, ਉਹ ਤਾਂ ਨਹੀਂ,
ਟੁੱਟੀ ਮੂਹਰੇ ਤੇ ਆ।
ਮੂਹਰੇ ਤੇ ਟੁੱਟੀ ਆ ਪਰ।
ਉਹ ਸਾਈਡ ਪਰ ਤੇ ਲਈਏ ਜਦ ਉਹਨੇ ਇੱਕਦਮ ਉੱਤੇ।
ਉਹ ਜਦ ਉਹਨੇ ਆਏ ਪਰ ਚੜ ਗਿਆ ਨਾ, ਆਹ ਮੂਹਰੇ ਆ ਗਿਆ ਐਂ ਜ਼ੋਰ ਵਜਨ।
ਹਾਂ ਹਾਂ ਹਾਂ, ਇੱਥੇ ਤੇ
ਹਾਂ, ਇੱਥੇ ਤੇ ਹੋਈ ਆ ਤਾਂ ਸਾਈਡ ਪਰ।
ਹਾਂ,
ਹੋਈ ਆ ਉਹ।
ਮੈਂ ਤਾਂ ਕਿਹਾ ਕਿਤੇ ਐਂ ਲੰਘ ਗਿਆ ਉੱਪਰ ਨੂੰ।
ਨਹੀਂ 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 ਨਹੀਂ, ਆਈ ਨਹੀਂ ਲੰਘਿਆ ਹੈਗਾ। ਮਾਸ ਫਟਿਆ ਸੀ ਉਹਦੇ ਵਿੱਚੋਂ, ਜਿਹੜੀ ਵਿੱਚ ਆ ਨਾ ਉਹ ਮਾਸ ਫਟ ਗਿਆ। ਇਹ ਜਦ ਮੈਂ ਆਇਆ ਨਾ ਪਿਛਲੇ ਪਾਸੇ ਤੇ, ਪਿਛਲੇ ਪਾਸੇ ਤੇ ਉਹ ਜੁੱਤੀ ਦੀ ਜੁੱਤੀ ਉਹ ਆ ਕੇ ਉੱਪਰ ਚੜ ਗਿਆ।
ਚੱਲ ਬਚਾਅ ਹੋ ਗਿਆ।
ਹੂੰ।
ਚਲੋ ਕੋਈ
ਭੀੜ ਬਹੁਤ ਹੁੰਦੀ ਸਾਰੀ।
ਦਸ ਕੁ ਦਿਨ ਦਾ ਹੀ ਕੰਮ ਉਹਦੇ ਨਾਲ।
ਬੱਲਾ ਬੱਲਾ ਵੀ ਨਾ ਨਾ ਦਾ ਹਾਂ ਦਸ ਦਿਨ ਦਾ ਲਾ ਲਓ, ਚੱਲ
ਹਾਂ,
ਹਫ਼ਤਾ ਹਫ਼ਤਾ ਤਾਂ ਫਿਰ
ਜ਼ਿਆਦਾ ਜ਼ਿਆਦਾ ਦਸ ਦਿਨ।
ਨਾ, ਉਹਦਾ ਤਿੰਨ ਮਹੀਨੇ ਕਹਿੰਦਾ।
ਦਸ ਦਿਨ ਤਾਂ ਲੱਗੇ
ਉਹਨੇ ਤਾਂ
ਉਹ ਆਏ ਤਾਂ ਇਹਨਾਂ
ਲੈ।
ਤਿੰਨ ਮਹੀਨੇ ਕਿਹਾ ਡਾਕਟਰ ਨੇ।
ਨੇ ਉਹਨੇ ਤਾਂ ਬਥੇਰੇ ਕੋ ਕਹਿਣੇ ਡਾਕਟਰ
ਇਹਦਾ ਮਾਸ ਦਾ ਹਟ ਜਾਂਦਾ, ਦਸ ਦਿਨ ਦਾ ਕੰਮ ਹੈ, ਇਹਦਾ ਹਟ ਜਾਂਦਾ।
ਅੱਗੇ ਨਾ
ਕਹਿੰਦਾ ਮੈਂ ਪੱਕਾ ਪਲਾਸਟਰ ਲਾਉਂਗੇ।
ਲੈ ਪਲਾਸਟਰ ਕਰ
ਹਾਂ
ਕਿਹਾ।
ਪੱਕਾ।
ਫ੍ਰੈਕਚਰ ਆ,
ਉਹ ਨਹੀਂ ਨਹੀਂ, ਕੁਛ ਨਹੀਂ ਹੈਗਾ।
ਹਾਂ, ਉਹ ਤਾਂ ਨਹੀਂ ਹਟ ਜਾਂਦਾ ਇਹ ਤਾਂ।
ਉਹ ਉਹ ਤੇਰਾ ਹੋਰ ਮੈਨੂੰ ਦੱਸਦਾ ਗੱਲ, ਇਹ ਹਲਦੀ ਵੀ ਉਹ ਕਰਕੇ ਲਾ ਲਾ ਬਸ।
ਠੀਕ ਹੈ ਜੀ।
ਅੱਗੇ ਪਤਾ ਹਾਂ, ਨਹੀਂ ਨਹੀਂ
ਉਹ ਤਾਂ ਤੇਰੀ ਮਰਜ਼ੀ ਆ।
ਉਹ ਹੁੰਦੇ ਰਹੇ ਨੇ। ਮੈਂ ਉਦੋਂ ਗਿਰਿਆ, ਮੇਰਾ ਪੈਰ ਸੁੱਜ ਗਿਆ ਉੱਥੇ ਮੋਟਰ ਪਰ, ਬਹੁਤ ਬੁਰਾ ਗਿਰਿਆ। ਚਾਬੀ ਚੱਕਣ ਮੈਂ ਕਿਹਾ ਵੀ ਟੁੱਟ ਗਈ ਲੱਤ ਬਾਂਹ।
ਆਏ ਨਹੀਂ ਹੈ, ਤੂੰ ਕਹਿੰਦਾ ਉੱਪਰ ਨੂੰ ਨਹੀਂ ਲੰਘਿਆ ਹੈਗਾ। ਉਹ ਤਾਂ ਵਜਨ ਆ ਗਿਆ ਉਹਦਾ, ਆਏ ਮੂਹਰੇ ਨੂੰ ਨਿਕਲ ਗਿਆ ਉਹ ਉਹ ਵਿੱਚੋਂ ਮਾਸ ਫਟ ਗਿਆ।
ਚਲੋ ਕੋਈ ਨਹੀਂ।
ਆਰਾਮ ਆਉਣਾ ਚਾਹੀਦਾ ਬਸ,
ਹਾਂ,
ਰਾਮ ਹੈ
ਹਿੱਲੀ ਨਾ ਬਹੁਤਾ ਆਪਣਾ
ਪੈਰ ਨਾ ਬਹੁਤਾ ਹਿਲਾਇਓ।
ਵਾਹ ਗੱਲ ਹੋ ਗਈ, ਜਮਾ ਲੱਗ ਗਿਆ ਦਸ ਦਿਨ ਦਾ।
ਪੈਰ ਨਾ ਹਿਲਾਇਓ। ਉਹਨੇ ਕਿਹਾ ਵੀ ਪੈਰ ਨਹੀਂ ਹਿਲਾਉਣਾ ਬਹੁਤਾ।
ਹਾਂ,
ਬਾਕੀ ਫਿਰ ਹੋਰ ਚਾਚਾ
ਆ ਆਏ ਆਏ ਤਾਂ ਡਾਕਟਰ ਕੋਲ ਬੁਲਾਏ ਦਿੰਦੇ ਆ ਇਹਦੇ ਨਾਲ
ਡੈਡੀ ਵੀ ਆ ਗਿਆ।
ਹਾਂ, ਇਹ ਤਾਂ ਮਾੜਾ ਜਿਹਾ ਕਹਿਣਾ ਉਹ ਆਇਆ, ਉਹ ਆਇਆ
ਬੇ ਡੈਡੀ,
ਮੈਂ ਯਾਰ ਇਹ ਵੀ ਤੇਰੇ ਘਰ ਰਲ ਗਿਆ ਤਾਂ ਮੈਂ ਚਾਚੇ ਨੂੰ ਢਾ ਲਿਆ ਤਾਂ।
ਪੁੱਛ ਲੈ ਡੈਡੀ ਤੂੰ ਵੀ। ਡੈਡੀ। ਹਾਂ,
ਚੱਲ ਕੋਈ ਨਹੀਂ, ਇਹ ਤਾਂ ਕੁਦਰਤੀ ਹੁੰਦਾ
ਚਾਚਾ ਵੀ ਤਾਂ ਵਿਚਾਰਾ ਚੰਗਾ ਭਲਾ ਜਾਂਦਾ ਤਾਂ ਇੱਥੇ ਬਾਂਹ ਪਰ ਮਾਰਿਆ ਜਾਂਦੇ ਚਾਚੇ, ਦੇਖ ਲਾ
ਹੋਰ
ਇਹਦਾ ਕਿਆ ਕਰੀਏ, ਕਿਸਮਤ ਆ। ਮੈਂ ਤਾਂ ਇੰਨਾ ਸ਼ੁਕਰ ਕਰਿਆ, ਮੈਂ ਤਾਂ ਹੁਣ ਦੱਸਿਆ ਤੇਰੀ ਚਾਚੀ ਨੇ
ਕਿਸਮਤ।
ਅੱਠ ਦਿਨ ਹੋ ਗਏ ਉੱਥੇ, ਇੰਨਾ ਮਤਲਬ ਕਦੇ ਉਹ ਨਹੀਂ ਹੋਇਆ ਹੈਗਾ।
ਕਿਆ। ਉਹ ਇਹ ਤਾਂ ਕੁਦਰਤੀ ਹੁੰਦਾ ਯਾਰ, ਇਹ ਨਹੀਂ ਗੱਲ।
ਹੂੰ ਹੂੰ
ਇਧਰ ਹੋਰ ਇੱਧਰ ਲੰਗਰ ਤੇ ਬਾਹਰ ਗਈ ਨਹੀਂ।
ਫਿਰ ਕੋਈ ਨਹੀਂ, ਉਹ ਤਾਂ
ਹਾਂ, ਮੱਥਾ ਟੇਕਣ ਨਹੀਂ ਲੱਗਦਾ, ਜੋਤੀ ਸਰੂਪ
ਘਰ ਨੂੰ ਆਉਣ ਲੱਗੇ ਢਾ ਲਏ।
ਬਸ ਇੱਕ
ਸਾਤੇ ਮੱਥਾ ਨਹੀਂ ਟੇਕਿਆ ਅਸੀਂ।
ਗੱਡੀ 'ਚ ਬੈਠਣ ਲੱਗੇ ਸਮਝ ਲਾ, ਥੋੜੀ ਜਿਹੀ ਦੂਰ ਰਹਿ ਗਈ ਸੀ ਘਰ ਨੂੰ ਆਉਣ ਲੱਗੇ।
ਹਾਂ ਹਾਂ, ਫਿਰ ਮੈਂ ਤੇਰੀ ਤੋੜਿਆ ਫਿਰ ਉਹ
ਨਾ ਹੁਣ ਕਿਆ ਹੋ ਗਿਆ ਹੁਣ?
ਉਹ ਤਾਂ ਕੋਈ ਨਹੀਂ, ਪੈਰ ਪੂਰ ਚੜ ਗਿਆ ਹੋਣਾ ਮਾੜਾ ਮੋਟਾ।
ਪੈਰ ਟਰੈਕਟਰ ਚੜ ਗਿਆ।
ਆਹੋ ਠੀਕ ਹੈ।
ਹਾਂ
ਹੂੰ, ਪਲਾਸਟਰ ਚ ਲਵਾਤਾ।
ਅੱਛਾ ਚੱਲ ਵਧੀਆ।
ਹਾਂ, ਉਹ ਫਿਰ ਵਹਿਮ ਹੁੰਦਾ ਹੈ ਨਾ, ਫਿਰ ਚੱਲ ਕਹਿੰਦਾ ਵੀ
ਹੁਣ ਉਹ ਨਹੀਂ ਵਹਿਮ ਨਹੀਂ ਆ, ਸੱਚੀ ਗੱਲ ਆ, ਮੈਂ ਨਹੀਂ ਮੰਨਦਾ ਗੱਲ ਨੂੰ। ਹੁਣ ਜਿਹੜਾ ਕੰਮ ਹੁਣ ਹੋਣਾ ਅੱਜ, ਹੁਣ ਤਕਲੀਫ ਘੱਟ ਹੈ, ਫਿਰ ਵੱਧ ਜਾਣੀ ਹੈ।
ਹਾਂ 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 ਹਾਂ
ਠੰਡ ਆ ਹੁਣ, ਹੋਰ ਰਾਤ ਨੂੰ ਹੋਰ ਹੋ ਜਾਣੀ। ਜੇ ਕਿੱਥੇ ਜਾਂਦੇ ਰਾਤ ਨੂੰ
ਠੰਡ ਕਰਕੇ ਹੋਰ ਔਖਾ ਹੈ।
ਠੰਡ 'ਚ ਤਾਂ ਜ਼ਿਆਦਾ ਦੁਖਦੀ ਆ।
ਹਟ ਜਾਂਦਾ, ਹਟ ਜਾ।
ਦੁਖਣਾ ਹੀ ਆ। ਠੀਕ ਆ, ਵਧੀਆ।
ਠੀਕ।
ਉਹ ਤਾਂ ਹੋਰ ਇੰਨਾ ਨਹੀਂ ਹੋਇਆ, ਉਹ ਕਹਿੰਦਾ ਵੀ ਹਿੱਲਿਓ ਨਾ ਬਹੁਤਾ, ਹਿਲਾਵੋ ਨਾ।
ਆਹੋ ਆਹੋ ਸਜੀਤ
ਹੂੰ ਹੂੰ।
ਹੂੰ, ਉਹਦੇ ਕੋਲ ਜਾ ਕੇ ਆਇਆ।
ਇਹ ਤਾਂ ਆਟੋਮੈਟਿਕ ਜੁੜ ਜਾਂਦੇ, ਤੈਨੂੰ ਕਿਆ ਪਤਾ।
ਪੁਰਾਣੇ ਹੱਡਾ
ਜੁੜ ਜਾਣ ਜੁੜ ਜਾਣ ਦੀ ਚੱਕਰ ਨਹੀਂ।
ਮੈਂ ਤਾਂ ਦੱਸਦਾ, ਮੈਂ ਪੁੱਠਾ ਹੋ ਕੇ ਭੱਜਿਆ, ਮੈਨੂੰ ਐ ਮੇਰੀ ਕੋਈ ਟੁੱਟ ਗਿਆ। ਜਦ ਮੈਂ ਉੱਥੇ ਝੱਲੀਆ ਮੋਟਰ ਚਾਬੀ ਚੱਕਣ ਲੱਗਾ, ਉੱਚੀ ਸੀ, ਚੱਕ ਚੱਕ ਕੇ ਮੈਂ ਚੱਕ ਲਈ, ਚੱਕ ਕੇ ਦੂਏ ਪਾਸੇ ਖਾਲ ਤੀ, ਉਹ ਗਿਰ ਗਿਆ, ਬਹੁਤ ਬੁਰਾ ਗਿਰਿਆ।
ਕਿੱਥੇ? ਹੂੰ
ਮੈਂ ਵੀ ਕੋਈ ਟੁੱਟ ਗਿਆ ਮੇਰਾ। ਚੱਲ ਖੜਾ ਹੋ ਗਿਆ, ਹਫ਼ਤਾ ਦੁਖੀ ਗਿਆ ਪੈਰ, ਤੁਰਨਾ ਹੋ ਗਿਆ, ਆਪੇ
ਹੂੰ ਉਹ ਫਿਰ ਹੂੰ
ਬੰਦ ਕਹਾ ਲੰਘ ਗਿਆ, ਬੰਦ ਕਹਾ ਲੰਘ ਗਿਆ, ਉਹਨੂੰ ਨਹੀਂ ਪਤਾ ਲੱਗਿਆ।
ਠੀਕ ਹੋ ਗਿਆ।
ਉਹ ਕਹਿੰਦਾ ਖਬਰ ਮੋਟਰਸਾਈਕਲ ਵੱਜਿਆ।
ਹੂੰ ਅੱਛਾ।
ਅੱਛਾ, ਉਧਰ ਛੀਰਾ, ਮੈਂ ਅਹ, ਤੇਰਾ ਨਿੰਮਾ, ਅਸੀਂ ਉੱਥੇ ਉੱਥੇ ਉਹ ਜਦ ਇਹਨੇ ਨੂੰ ਰੌਲਾ ਪੈ ਗਿਆ ਫਿਰ ਉੱਥੇ
ਹੂੰ ਹੂੰ ਅੱਛਾ। ਚਲ
ਵੀ ਬਾਬਾ ਰਗੜਦਾ ਹੈ।
ਫਿਰ ਆਹ ਉਹਨੇ ਘੇਰਿਆ ਉਹ ਮਾ ਕੋਈ ਚੱਲ ਹੁਣ ਤੇ
ਚੱਲ ਬਚਾਓ, ਫੇਰ ਵੀ ਬਾਈ ਬਚਾਓ ਹੋ ਗਿਆ।
ਚਲੋ
ਹਾਂ, ਪਤਾ ਵੀ
ਕਿਆ
ਬਚਾਓ ਹੋ
ਮਹਾਰਾਜ ਨਹੀਂ
ਚੱਲ ਟੁੱਟੀ ਨਹੀਂ ਬਹੁਤੀ, ਇੰਨਾ ਸਬਰ ਕਰ।
ਗਿਆ, ਮੇਨ ਗੱਲ।
ਪਲੇਟ ਪਲੂਟ ਦਾ ਚਾਚੇ ਨੂੰ ਕਿੰਨਾ ਚਿਰ ਔਖਾ ਰਿਹਾ ਦੇਖ ਲਾ ਉਹਦੇ।
ਨਹੀਂ
ਹੂੰ।
ਹੁਣ ਵੀ ਅਜੇ ਅਜੇ ਵੀ ਥੋੜਾ ਹੁਣ ਠੀਕ ਹੋ
ਹਲੇ ਵੀ ਡੈਡੀ ਨੂੰ ਔਖਾ ਹੋ ਜਾਂਦਾ, ਦੁਖਣ ਲੱਗ
ਉਹ
ਜਾਣਾ,
ਜਾਂਦੀ ਹੈ ਜੀ।
ਆਏ ਆ ਆਂਟੀ ਜੀ ਤੇ ਪਹਿਲਾਂ ਵੀ ਉਹ ਕਰਦਾ ਦਾ ਅੱਡੀ ਚੱਕਦਾ ਦਾ ਉਹ ਨੇ
ਫਰਕ ਪੈ ਗਿਆ।
ਹੂੰ।
ਇੱਧਰ ਦੀ ਉਹਦੀ ਕਿਹੜੀ ਸੀ,
ਉਹ ਚੱਕਣ ਤੇ ਹਟਾਤੀ,
ਉਹੀ ਉਹੀ ਉਹੀ
ਉਹ ਆਪਣੇ
ਅੱਧੀ ਹੋਈ ਹੈ,
ਉਹੀ ਉਹੀ ਆ।
ਹਾਂਜੀ।
ਉਹੀ ਹੈ ਇਹ
ਉਹੀ ਅੱਡੀ ਚੱਕ ਕੇ ਤੁਰਦਾ ਤਾ।
ਉਹਦੇ ਵਿੱਚ ਹੈ ਇਹਦੇ ਉਹ ਬਾਤ ਉਹ ਉਹ ਪਤਾ ਕਾਤੇ
ਅੱਡੀ ਚੱਕ ਕੇ ਇਹ ਤੁਰਦਾ ਦਾ, ਦੇਖੀ ਨਾ, ਆਏ ਅੱਡੀ ਚੱਕ ਕੇ ਚੱਲਣਾ, ਉਹ ਟਾਇਰ ਉਰੇ ਚੜ ਗਿਆ ਹੁਣ ਉਹ
ਚਲੋ ਕੋਈ ਨਹੀਂ।
ਜਿਹੜੀ ਉਹ ਅ, ਚੱਕਦਾ ਤਾ
ਉਹ ਜੁੱਤੀ ਨਹੀਂ ਪਾਈ, ਉਹ ਜੁੱਤੀ ਨੇ ਬਚਾ
ਆਟਣ ਦਾ
ਅੱਟਣ ਤੇ ਆ।
ਅੱਟਣ ਪਹਿਲਾਂ ਪੱਕਿਆ ਹੋਇਆ ਦਾ
ਜੁੱਤੀ ਨੇ ਬਚਾ ਲਿਆ।
ਅੱਟਣ ਘਟਾਉਣਾ ਚਾਹੀਦਾ।
ਜੁੱਤੀ ਪਾਈ ਹੋਈ ਸੀ ਨਾ, ਉਹ ਜੁੱਤੀ ਦੇ ਉੱਪਰ ਚੜ ਗਿਆ।
ਮੈਨੂੰ ਪਤਾ ਨਹੀਂ ਕੌਣ ਕਹਿੰਦਾ ਤਾ, ਕਹਿੰਦਾ ਮੈਂ ਅੱਟਣ ਘਟਾਤਾ। ਮੈਂ ਫੇਰ ਕਹਿੰਦਾ ਮੈਂ ਘੋੜੇ ਵਰਗਾ ਹੋ ਗਿਆ, ਸਰਕਾਰੀ ਮੈਂ ਟੀਕਾ ਲਾ ਕੇ ਜਾਦੇ ਕੱਢਤਾ।
ਉਹ ਮੁੜ ਜਾਂਦਾ ਕੁਛ ਨੀ, ਜਿਹੜੀ ਪੁਰਾਣੀਆਂ ਖੁਰਾਕਾਂ ਖਾਧੀਆਂ।
ਚਲੋ ਕੋਈ ਨਹੀਂ। ਹਾਂ ਹਾਂ ਹਾਂ, ਔਰ ਇੱਕ ਦੇਖ ਲਾ ਤੂੰ ਪਿੱਛੇ ਦੇ ਆ ਕੇ ਤਾਂ ਲੰਗਰ ਦੇ ਵਿੱਚ ਬੱਲਾ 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 ਕਦਮਾਂ ਕਿਆ।
ਉਹ ਫਿਰ ਆਉਂਦੇ ਵਾਲੀ ਦੁਨੀਆ ਜ਼ਿਆਦਾ ਹੁੰਦੀ ਸ਼ਾਮ ਨੂੰ।
ਉਧਰ ਮੀਂਹ ਆ ਗਿਆ, ਮੀਂਹ ਨੇ ਬਹੁਤ ਦੁਨੀਆ ਉਹ ਕਰੀ, ਮੀਂਹ ਨੇ ਖੱਜਲ ਖੁਆਰੀ ਬਹੁਤ
ਮੀਂਹ ਨੇ ਜ਼ਿਆਦਾ ਖੱਜਲ ਕਰਵਾਈ ਕਰੀ ਉਹਨਾਂ।
ਹਰੇਕ ਲੜਦਾ ਇਹ ਅੰਦਰ ਨੂੰ।
ਕਰਤੀ। ਹੈ ਹੈ
ਉਰੇ ਵੀ ਤਾਂ ਹੁਣ ਅਸੀਂ ਜਦ ਰੁਕਣ ਕੇ ਸੁੱਕ ਬਗੇ ਚ ਚਲੇ ਗਏ,
ਆਹ ਜਦ
ਹਾਂ,
ਜਦ ਉੱਥੇ ਤੇ ਆਏ
ਹਨੇਰੀ ਕਿੰਨੀ ਆਈ, ਹਨੇਰੀ
ਕਿੰਨੀਆਂ ਪਈਆਂ
ਪੂਰਾ ਮੀਂਹ,
ਨਹੀਂ ਮੀਂਹ
ਇੰਨੀ
ਹਨੇਰੀ
ਮੀਂਹ ਆ ਗਿਆ।
ਪੰਮੇ, ਇੰਨੀ ਹਵਾ ਚੱਲੀ,
ਹਨੇਰੀ ਬਹੁਤ ਆਈ ਉਹਦੇ ਤਾਂ।
ਹਨੇਰੀ ਦਾ ਨਹੀਂ ਪਤਾ ਲੱਗਿਆ।
ਤੂਫਾਨ ਇੱਥੇ ਆਏ, ਬਹੁਤ ਹਵਾ ਆਈ ਆ।
ਹਨੇਰੀ ਬਹੁਤ ਆਈ ਹੈ ਜੀ।
ਬਾਅਦ ਤੁਸੀਂ ਖੈਰਾਬਾਦ ਗਏ ਹੋਣੇ ਜਦੇ
ਨਾ
ਆਪਣੇ ਉਰੇ ਘੱਟ ਆਈ
ਆਈ
ਨਾ, ਸਾਨੂੰ ਤਾਂ ਪਤਾ ਹੀ ਲੱਗਿਆ, ਇਹ ਤਾਂ ਅੰਦਰ ਬੈਠੇ ਤੇ
ਆ।
ਹਨੇਰੀ ਤਾਂ ਨਹੀਂ ਆਈ ਅੱਜ ਹੁਣ ਤਾਂ ਕਾਹਦਾ
ਬਹੁਤ ਆਈ ਆ ਉਰੇ।
ਆ ਸ਼ਾ- ਸ਼ਾਮ ਨੂੰ ਹੁਣ
ਜਾਂ ਤੁਸੀਂ ਗਏ ਆ,
ਸਾਨੂੰ ਤਾਂ ਪਤਾ ਉੱਥੇ ਨਹੀਂ ਆਈ,
ਫਤਿਹਬਾਦ ਇੱਧਰ,
ਤੇ ਅਸੀਂ ਤਾਂ ਅੰਦਰ ਤੇ ਨਾ ਉੱਥੇ
ਫਿਰ ਉੱਥੇ ਨਹੀਂ ਆਈ ਹੈਗੀ।
ਆਹੋ ਇੱਧਰ ਉਹ ਤੁਹਾਨੂੰ ਪਤਾ ਨਹੀਂ ਲੱਗਿਆ।
ਉਹ ਗਾਹ ਨਦੀ ਦੀ ਰੁਕ ਗਈ ਹੋਣੀ ਉਹਦਾ ਹੀ
ਨਹੀਂ ਨਹੀਂ,
ਨਹੀਂ ਪਤਾ ਨਹੀਂ ਲੱਗਿਆ ਫਿਰ ਅੰਦਰ,
ਉਹਨੂੰ ਨਹੀਂ ਪਤਾ।
ਅੱਧਾ ਨਹੀਂ ਪਤਾ ਲੱਗਿਆ, ਉਹ ਹਵਾ ਆਈ ਹੈ।
ਅਸੀਂ ਅੰਦਰ ਤੇ
ਹਵਾ ਆਈ ਜ਼ਰੂਰ ਹੈ, ਆਪਣੇ ਉਰੇ ਘੱਟ ਸੀ। ਮੈਂ ਖੇਤ ਵਿੱਚ ਖੜਾ ਤਾਂ ਇੱਧਰ ਨੂੰ ਬਹੁਤ ਗਈ ਹੈ, ਇੱਧਰ ਘੋਰਿਆ ਆਨੰਦਪੁਰ ਸਾਹਿਬ ਕਿ ਨਹੀਂ ਬੱਦਲ
ਉੱਥੇ ਨਹੀਂ ਸਾਨੂੰ ਪਤਾ ਲੱਗਿਆ। ਜਦ ਅਸੀਂ ਆਏ ਤੁਰਨ ਲੱਗੇ, ਮੀਂਹ ਉਤਰਿਆ ਬਹੁਤ, ਫਿਰ ਅਸੀਂ ਭਿੱਜਦੇ ਹੀ ਆਏ ਆ।
ਮੀਂਹ ਖਾਦਾ ਉਤਰਿਆ।
ਲੈ ਖੜ ਜਾਣਾ ਤਾਂ ਉੱਥੇ ਥਾਂ ਤੇ।
ਖੜੇ ਰਹੇ ਖਾਸਾ ਟਾਈਮ ਆ ਤੇ ਬਾਪੂ ਕਹਿੰਦਾ ਜਾਂ ਚੱਲਦੇ ਆ।
ਆਹੋ,
ਮੈਂ ਕਿਹਾ ਚੱਲ ਫਿਰ ਉੱਥੇ ਤੇ ਤੁਰੇ
ਫਿਰ ਮੈਂ ਹੁਣ ਭੇਜਣਾ ਤਾਂ ਹੈਗਾ ਹੀ ਨਹੀਂ,
ਮੈਂ ਭੇਜਣਾ ਕੰਮ ਤਾਂ ਹੋਰ ਆਹੋ।
ਖੈਰਾਬਾਦ ਤੇ ਉਹਨਾਂ ਆ ਕੇ ਮੀਂਹ ਹਟ ਗਿਆ ਫਿਰ।
ਭੇਜਣਾ ਦਾ ਮੈਂ ਚੱਲ ਹੁਣ ਮੈਂ ਕੱਪੜੇ ਕਰ ਲਿਆ, ਮੈਂ ਦੇਖ ਜੂ ਕੱਪੜੇ ਖੋਲ ਕੇ ਪੈ ਜਾਣਾ।
ਨਹੀਂ ਚੱਲ,
ਕੋਈ ਨਹੀਂ।
ਗਿੱਲੇ ਕੱਪੜੇ ਮਾ ਠੰਡ ਵੜ ਜਾਂਦੀ ਨਾਲੇ।
ਹਾਂ,
ਨਾ ਨਾ, ਕੱਪੜੇ ਤਾਂ ਬਦਲਣੇ ਹੀ ਤੇ ਆ, ਮੈਂ ਹੁਣ ਬਦਲਣੇ ਲੱਗਿਆ ਤਾਂ।
ਹਾਂ ਹਾਂ, ਵਧੀਆ।
ਉਹ ਕੋਟ ਵੀ ਲੱਭੜ ਗਿਆ ਸਾਲਾ ਪਾਇਆ ਹੋਇਆ ਤਾਂ ਕਰਕੇ।
ਚੱਲ ਕੋਈ ਨਹੀਂ, ਕੁਛ ਨਹੀਂ ਹੁੰਦਾ।
ਚਲੋ ਉਹ ਤਾਂ ਕੋਈ ਨਹੀਂ, ਧੋ ਹੋਣਾ।
ਆਪੇ ਤਾਂ ਹੋ ਜਾਣਾ ਕੋਈ ਨੀ।
ਚਲੋ ਕੋਈ
ਬਚਾਅ ਹੋ ਗਿਆ ਤੂੰ ਇੰਨਾ ਸ਼ੁਕਰ ਮਾਲਵਾ ਦਾ।
ਮਾਰ ਇਹਦਾ ਕੋ ਕੋਈ ਕੁਦਰਤੀ ਹੈ, ਕਿਹੜਾ ਕਿ ਉਹ
ਇਹੀ ਗੱਲ ਹੈ।
ਨਾ ਨਾ, ਇਹਦੇ ਕਿਹੜਾ ਕਿਸੇ ਦੇ ਬੱਸ ਦਾ ਐਕਸੀਡੈਂਟ ਆ।
ਜਾਣ ਕੇ ਆਏ ਆ। ਮੈਂ ਉਦੋਂ ਉਹ ਕਰਦਾ ਨਾ, ਮੈਂ ਕੁਹਾੜੀ ਆਪਣੇ ਹੱਥ ਪਰੇ ਮਾਰੀ ਇੱਥੇ ਤੇ ਮੈਂ ਆਏ ਮਾਰੀ ਕੁਹਾੜੀ ਮੈਂ,
ਇਹਨੇ ਆਪਣੇ ਹੱਥ 'ਤੇ ਮਾਰ ਲਿਆ, ਹੁਣ ਤੱਕ ਪੱਟੀ ਬੰਨੀ ਫਿਰੀ ਜਾਂਦਾ। ਸ਼ੇਖ ਚਿੱਲੀ ਵਾਲਾ ਕੰਮ ਕਰਿਆ ਇਹਨੇ।
ਉਹ ਲੈ ਕਰਦਾ ਉਹ ਲੱਕੜੀ ਜਾਂ ਵੱਢਦਾ ਤਾ।
ਉਹ ਅੱਜ ਦੇ ਕਮਰੀ ਪਿੱਛੇ ਜਿਹੀ ਦੀ ਗੱਲ ਆ, ਮੈਂ ਉੱਪਰ ਚੱਲ ਕੇ ਉੱਪਰ ਤੇ ਫੱਟਾ ਗਿਰ ਗਿਆ ਇੱਕ ਨੇ, ਫੱਟਾ ਇਹਦੇ ਪਰ ਵੱਜਿਆ ਪੈਰ ਪਰ ਪੈਰ ਪਰ ਵੱਜਿਆ।
ਜਦ ਦੇ ਪੈਰ 'ਤੇ ਫੱਟਾ ਵੱਜਿਆ ਦਾ।
ਮੈਂ ਪੰਦਰਾਂ ਦਿਨ ਇੱਕ ਨੇ ਡੰਡੇ ਕਾ ਧੋਂਦਾ ਰਿਹਾ ਉੱਪਰ ਤੇ,
ਆਹੋ ਹੋ ਜਾਂਦਾ,
ਉਹ ਮਾਂ ਮੈਂ ਤਾਨੀ ਨੂੰ ਪੁੱਛਿਆ ਦਾ, ਮਾਂ
ਮਾਮੀ ਗੱਲ ਨਹੀਂ ਕਰਨੀ ਇੱਕ ਨੇ ਫੇਰ
ਹੋ ਜਾਂਦਾ, ਆਪੇ ਠੀਕ ਹੋ ਜਾਂਦਾ।
ਤਰਨੀ ਮਾਂ ਕਿਤੇ ਪੈਰ ਸੁੱਜਿਆ ਹੋਇਆ? ਕਹਿੰਦਾ ਹਾਂ। ਮਾਇਆ ਤਾਂ ਮਾਸ ਫਟ ਗਿਆ ਉਹਦਾ, ਮਾਸ ਫਟਿਆ ਹੋਇਆ।
ਬਾਅਦ ਫਟ ਗਿਆ
ਚੱਲ ਕੋਈ ਨਹੀਂ, ਹੁਣ ਪੱਕਾ ਕੰਮ ਹੋ ਗਿਆ।
ਆਏ ਤਾਂ ਇੱਕ ਵਾਰੀ ਅੱਗੇ ਵੀ ਤਾਂ ਗੱਡੀ ਉਲਟੀ ਦੀ ਜਦ ਵੀ ਗਲੋਟੀਆਂ ਖਾਧੀਆਂ ਤੀਆਂ,
ਜ਼ਿਆਦਾ ਚੌਂਤੇ ਮੈਂ ਪਾਣੀ ਲਾਉਂਦਾ ਕਮਾਲ ਪਰ ਉੱਥੇ ਤੇ ਆਏ ਅਸੀਂ ਇਕੱਠੇ।
ਜਦ ਵੀ ਵਿੱਚ ਤੇ ਲੰਗਰ ਨੂੰ ਗਏ ਤੇ
ਜਦ ਵੀ ਟਿੱਬੀ ਫਤਿਹਗੜ੍ਹ ਨੂੰ ਚੱਲੇ ਤੇ।
ਹੂੰ ਬੱਲਾ ਬੱਲਾ।
ਫਤਿਹਗੜ੍ਹ ਸਾਹਿਬ ਨੇ ਚਮਕੌਰ ਚੌਂਤੇ ਕੋਲ
ਕੱਟ ਮਾਰਿਆ ਯਾਰ ਉਹਨੇ।
ਲਵਲੀ ਡਾਕਟਰ ਨੂੰ ਬੁਲਾਇਆ ਤੇ ਬਾਬੇ ਡੇਰੇ ਮਾ ਜਿਹੜਾ ਸੱਟਾਂ ਵੱਜੀਆਂ ਸਾਰੇ ਇਕੱਠੇ ਕਰੇ, ਟੀਕੇ ਲਵਾਏ, ਦਵਾਈਆਂ ਦਵਾਈਆਂ।
ਚੌਂਤੇ ਕੋਲ ਉਹ ਸੱਟ ਆ ਗਿਆ।
ਇਹ ਕਦ ਦੀ ਗੱਲ ਆ ਬਾਬੀ?
ਦੁੱਧ ਦੁੱਧ ਗੱਲ ਉਹ ਤਾਂ ਬੰਦੇ ਨਹਾ ਲੈ, ਦੁੱਧ ਉੱਪਰ ਨੂੰ ਗਿਆ
ਬਹੁਤ ਟਾਈਮ ਦੀ ਗੱਲ ਹੈ।
ਉੱਬਲ ਗਿਆ, ਉਹ ਗਿਰ ਗਿਆ ਡਰਮ ਦੇ ਢੱਕਣ ਦੁੱਧ ਕਿਹੜੇ ਥੋੜਾ ਦਾ ਯਾਰ, ਤੇ ਉਹ ਚਾਰ ਡਰਮ ਹੁਣ ਉਹੀ ਬ- ਖਿੰਡ ਜਾਂਦਾ।
ਡਰਮ ਦੁੱਧ। ਹਾਂ ਅੱਛਾ, ਇੱਕ ਦੇਖ ਲੈ ਤੂੰ, ਸੱਟ ਕਿਤੇ ਤੇ ਨਹੀਂ ਲੱਗੀ ਮਾੜੀ, ਇੱਕ ਧਿਆਨ ਹੋਰ ਨੂੰ ਕਹੀ ਜਾਂਦਾ ਐ ਤੇ ਵੀ ਕਰੋ, ਆਪ ਨਹੀਂ ਦੇਖਦਾ, ਆਪਦਾ ਗੁੱਟਾ ਟੁੱਟਿਆ ਹੋਇਆ।
ਕਿਆ
ਆਪ ਗਿਆ ਨਹੀਂ ਪਤਾ ਵੀ ਹੋਰ ਨੂੰ ਕਹੀ ਜਾਂਦਾ ਪਿਆ ਐ ਕਰ
ਹੈ ਤੇ ਉਲਟੀ
ਤੱਤੇ ਘਾਹ ਚ ਨਹੀਂ ਪਤਾ ਲੱਗਦਾ।
ਸੱਤੇ ਵਿੱਚ ਨਹੀਂ ਪਤਾ
ਤੱਤੇ ਹੋ ਗਏ ਫਲਾਣੇ ਕਰ ਜਦ ਆਪ ਨਹੀਂ
ਹੁਣ ਡਾਕਟਰ ਕਹੇ ਤੇਰੇ ਟੀਕਾ ਲਾਈਏ ਵੀ ਬਾਪੂ ਦਰਦ ਹੁੰਦਾ ਹੋਣਾ, ਇਹ ਕਹਿੰਦਾ ਹਜੇ ਮੇਰੇ ਹੁੰਦਾ ਨਹੀਂ।
ਫਿਰ ਲਵਾ ਲੈਣਾ ਦਾ।
ਪੱਟੀ ਲੈ ਲੈਣੀ ਸੀ।
ਉਹ ਤਾਂ ਜਾਂਦੀ ਸਾਰੇ, ਮੈਂ ਕਿਹਾ ਵੀ ਉਹ ਕਹਿੰਦੇ ਵੀ ਲਾ ਦਿੰਦੇ ਬਾਪੂ ਵੀ ਕਿ ਇੰਨੀ ਛੇਤੀ ਮੁੜ ਕਿਹੜੇ ਹੁੰਦਾ ਸਿਆਣੇ ਬੰਦੇ ਤੇ।
ਆਹੋ,
ਮੈਂ ਕਿਹਾ ਕੋਈ ਨਹੀਂ ਪਾ ਦਿੰਦੇ, ਫਿਰ ਲਾ ਦਿੰਦੇ ਵੀ ਇੰਨਾ ਦਰਦ ਨਹੀਂ ਹੈਗਾ। ਉਹ ਕਹਿੰਦੇ ਛੇਤੀ ਦੇ ਟੀਕਾ ਲਾਉਣਾ ਸੀ,
ਹੋਰ ਤਾਂ ਫਿਰ
ਨਾ
ਉਹਨਾਂ ਨੂੰ ਐਂ ਤਾਂ ਵੀ ਦਰਦ ਹੁੰਦਾ ਹੋਣਾ।
ਆਹੋ।
ਨਾ ਦਰਦ ਦੁਰਦ ਨਹੀਂ ਹੁੰਦਾ ਕੁਝ ਨਹੀਂ।
ਉਹ ਕਹੇ ਬੀਜੇ ਨੂੰ ਬਹਿ ਜਾ, ਆਪ ਗਏ ਮੈਂ ਭੱਜ ਕੇ ਜਾਣਾ।
ਹੁਣ ਕਿਹੜਾ ਹੁੰਦਾ
ਉਦਣ ਦੇਖ ਲਾ,
ਉਹ ਮਾਸ ਫਟਿਆ ਹੋ ਜਾਣਾ ਇਹਦਾ
ਹਾਂ,
ਹਾਂ
ਕੋਈ।
ਉਦਣ ਮੇਰੇ ਸਾਢੇ ਦਸ ਵਜੇ ਤੇ ਪੰਮਾ ਉੱਠੀ ਦਾ
ਹੂੰ
ਹੂੰ
ਬਥੇਰਾ ਕਿਹਾ ਵੀ ਦਰਦ ਹੁੰਦਾ ਟੀਕਾ ਲਾ ਦੋ।
ਹੂੰ
ਨਰਸਾਂ ਨੂੰ ਕਿਹਾ ਜਾ ਕੇ ਜੇ ਆਈਆਂ ਨਹੀਂ, ਗਿਆਰਾਂ ਵਜੇ ਥਾਈ ਆਈਆਂ, ਫਿਰ ਵੀ ਦੋ ਬੱਟੀਆਂ ਦੇ ਕੇ ਲੰਘ ਗਈਆਂ।
ਦੇਖ ਇਹ
ਕਹਿੰਦੀ ਦਰਦ ਬੰਦ ਹੋ ਜਾਣਾ। ਮੈਂ ਦਰਦ ਆਪੇ ਹੋਊਗਾ, ਹੁਣ ਛੱਡ ਪਰੇ।
ਹਾਂ ਚਲੋ ਕੋਈ ਨੀ।
ਚੱਲੀ ਜਾਂਦਾ।
ਇਹੀ ਆ।
ਹੂੰ।
ਅੱਜ ਕਾਕੰਟਾ ਦਾ ਚੱਲ ਕੱਲ ਵੱਢ ਲਿਆ ਤਾਂ ਦੋ ਦਿਨ ਦਾ, ਪਰ ਮੀਂਹ ਸੋਹਣਾ ਹੋ ਗਿਆ, ਹੁਣ ਮੌਸਮ ਸਾਫ਼ ਵੀ ਹੋ ਗਿਆ। ਘੜੀ 'ਚ ਬੱਦਲ ਨਿਕਲੇ ਆਏ ਵਿੱਚ ਵਿੱਚ, ਘੜੀ 'ਚ ਸੂਰਜ ਵੀ ਚਮਕਣ ਲੱਗ ਗਿਆ ਥੋੜਾ ਥੋੜਾ ਜਿਹਾ ਚਾਨਣਾ ਜਿਹਾ। ਬਾਕੀ ਹੁਣ ਇਹ ਨਹੀਂ ਪਤਾ ਵੀ ਹੁਣ ਕਿੰਨਾ ਕੁ ਪਊ ਕਿੰਨਾ ਕੁ ਨਹੀਂ। ਬੰਦੇ ਅੰਦਰ ਪਏ ਆ, ਉਹ ਬਾਹਰ ਨਿਕਲਿਆ, ਉਹ ਆਏ ਧੁੱਪਾਂ ਨਿਕਲਿਆ ਆਈ, ਅੰਦਰ ਦਿਖਦੇ ਵੀ ਨਹੀਂ ਹਨੇਰੇ 'ਚ। ਆ ਜਾ ਬਾਹਰ। ਹਾਂ ਭੱਜੇ ਆਓ, ਭੱਜੇ ਆਓ ਬਾਹਰ। ਹਾਂ ਵਿਹਲੇ ਹੋ ਗਏ ਅੱਜ?
ਵਿਹਲੇ ਹੋ ਗਿਆ।
ਮੀਂਹ ਦੇ ਲਾ, ਘੜੀ 'ਚ ਧੁੱਪਾਂ ਨਿਕਲ ਆਉਂਦੀ ਆ, ਆ ਹੁਣ ਸੂਰਜ ਆ ਗਿਆ।
ਕੁਝ ਨਹੀਂ ਪਤਾ ਲੱਗਦਾ ਇਹਦਾ।
कुछ नहीं, कुछ नहीं।
ਕਿਆ ਕਰਦੇ ਤੇ ਅੱਜ?
आज गया था कमालपुर टाल वाले गन्ना काटने, मी पहने लग गया, जरे पा जाया।
ਹੂੰ ਅੱਛਾ, ਕੱਲ ਪਰਚੀ ਲਾ ਦਿੱਤੀ ਤੀ ਹੈ?
हाँ जी हाँ जी,
ਕਿੰਨੀ ਭਰੀ ਲੱਦੀ ਤੀ?
ढाई सौ
ਘੱਟ ਲੱਦੀ ਆ।
नहीं, सौ सौ से बहुत होगा।
ਲੈ ਹਾਂ,
परी भी था लंबा लंबा,
ਇੰਨੀ ਕਿੰਨੀ ਕੁ ਭਾਰੀ ਸੀ?
चालीस किलो पचास किलो।
चालीस पैंतालीस चालीस पैंतालीस पचास।
ਬੱਲੇ ਬੱਲੇ, ਐਡੀ ਭਾਰੀ ਕਿੱਥੇ ਹੋਣੀ ਭਰੀ?
हाँ हाँ,
ਹੋਊਗੀ ਢਿੱਲੋਂ। ਚੱਲ ਜਾ, ਮੈਂ ਹੀ ਦੇਖੂੰਗਾ, ਮੈਂ ਤਾਂ ਦੇਖੀ ਨਹੀਂ ਭਰੀ, ਮੇਰਾ ਜਦੇ ਦੱਸ ਦੇਣਾ ਤਾਂ ਭਰੀ ਗੱਡੀ ਗਾ।
नहीं परी बड़ा बड़ा था, पलटू चार नहीं होता था।
ਪਲਟੂ ਕਿੱਥੇ ਚੜ ਜੂ ਵਿਚਾਰਾ? ਹਾਂ ਮਾਰਨਾ ਤੁਸੀਂ ਉਹ ਉਹਨੂੰ ਚੱਕਣ ਲਾ, ਚਕਾਉਣ ਲਾਉਣਾ ਤਾਂ ਉਹਨੂੰ।
ये चकाने लगे।
मैं चेक कर।
ਅੱਛਾ, ਪਲਟੂ ਦੇ ਬਾਅਦ ਦਾ ਕੰਮ ਨਹੀਂ ਹੈਗਾ।
हाँ
भोला को चढ़ा दिए ऊपर गड़ासा चढ़ा चलाने में।
ਉਹ ਬਾਫੇ ਤਾਂ ਟਰਾਲੀ ਥੋੜੀ ਪੁੱਜਣੀ ਸੀ ਸਿਰੇ।
हाँ।
ਉੱਪਰ ਕਿਹਨੇ ਲੱਦੀ ਆ?
यही बोला था,
वही लाउड कर रहा था वो।
ਹੈ,
बोला
बोला बोला।
ਉਹਨੂੰ ਕਿਆ ਪਤਾ ਵਿਚਾਰੇ ਨੂੰ।
काला सरदार था ना।
काला भी था,
ਹਾਂ ਕਾਲਾ ਦਾ, ਤੂੰ ਤਾਂ ਲੱਤਦਾ ਹੁੰਦਾ ਤਾਂ ਅੱਗੇ।
मैं भी था, फिर मैं उतर गया, एक ही जने अपना लोड करो, मैं भी था।
ਨਾ ਨਾ ਠੀਕ ਆ, ਮੌਸਮ ਤਾਂ ਨਹੀਂ ਨਾ ਖੁੱਲ ਰਿਹਾ ਅੱਜ।
हाँ
कल को खुलेगा ना।
ਕੱਲ੍ਹ ਨੂੰ ਦੱਸਿਆ ਵਾ, ਉਹ ਵੀ ਜਾ ਰਿਹਾ ਸਰਦਾਰ ਲੈ ਕੇ।
तो सिमरन होगा।
ਹਾਂ,
सिमरन है वो डेढ़ सौ कुंटल होगा।
ਦੂਏ ਪਾਸੇ ਗੱਲ ਬਣੀ ਨਹੀਂ ਫਿਰ ਹੈ।
नहीं
ਆ ਦੇ ਨਾਲੇ ਧੁੱਪਾਂ ਐ, ਵਿੱਚੇ ਮੀਂਹ ਆ ਗਿਆ ਫਿਰ।
नहीं आ गया, यही काम खराब होता है।
ਹੋਰ ਤਾਂ ਕੁਝ ਨਹੀਂ, ਹੁਣ ਥੋੜੀ ਦਿਹਾੜੀ ਮਰ ਗਈ, ਘੱਟੋ ਘੱਟ ਵੀ ਛੇ ਬੰਦੇ ਆ, ਛੇ ਚੌਕਾ ਚੌਵੀ, ਪੱਚੀ ਛੱਬੀ ਸੌ ਦਾ ਨੁਕਸਾਨ ਤਾਂ ਹੋ ਗਿਆ।
हाँ जी हाँ।
हाँ जी हाँ जी,
ਉਧਰ ਦੇਖਤਾ ਉਹਨਾਂ ਦਾ, ਉਹ ਬਾਰਾਂ ਬੰਦੇ ਆ, ਬਾਰਾਂ ਹੀ ਵਿਹਲੇ ਬੈਠੇ ਅੱਜ।
हाँ हाँ।
बेला ही है,
ਹਾਂ ਆ ਕੇ ਭੱਜਿਆ ਏ।
ठंड लगता था।
उधर भी
ਠੰਡ ਨਹੀਂ, ਛਿੱਲ ਨਹੀਂ ਨਾ ਹੁੰਦਾ
हाँ जी,
उधर भी भैया लोग सब जा रहा है।
ਗਿੱਲੇ ਵਿੱਚ,
बर्मा ले।
वो तो छिटिया वाला है।
ਉਹ ਛਟੀਆਂ ਵਾਲਾ।
हाँ।
ਚੱਲ ਕੋਈ ਨਹੀਂ, ਡੰਗਰਾਂ ਦਾ ਇਹਦੇ ਨਾਲੋਂ ਬੁਰਾ ਹਾਲ ਆ। ਮੀਂਹ ਨਾਲ ਇੱਕ ਫਾਇਦਾ ਵੀ ਆ ਉਹਦੇ ਗਾਣੇ, ਨੁਕਸਾਨ ਵੀ ਆ। ਨੁਕਸਾਨ ਇਹ ਆ ਬਈ ਡੰਗਰ ਬੱਚੇ ਦਾ ਬਹੁਤ ਔਖਾ ਹੋ ਗਿਆ, ਅੰਦਰ ਖੜੇ ਆ ਵਿਚਾਰੇ ਸਵੇਰ ਦੇ। ਮੌਸਮ ਸਾਫ਼ ਹੋਊਗਾ, ਧੁੱਪਾਂ ਨਿਕਲੂਗੀ ਤਾਂ ਬਾਹਰ ਨਿਕਲਣੇ ਆ, ਨਹੀਂ ਉਹਨਾਂ ਚਿਰ ਅੰਦਰੇ ਆ। ਇੱਕ ਲੇਬਰ ਵਾਲੇ ਸਾਰੇ ਵਿਹਲੇ ਹੋ ਗਏ ਜਿੰਨੇ ਹੈਗੇ ਵਿਚਾਰੇ, ਨਾ ਅੱਜ ਕੋਈ ਪਰਚੀ ਘੜ ਹੋਈ ਆ ਨਾ ਵਾਸਤਾ, ਉਹਦੇ ਕਰਕੇ ਵਿਹਲੇ ਬੈਠੇ ਆ। ਆ ਵੀ ਲੇਬਰ ਆਪਣੀ ਵੀ ਉੱਧਰ, ਦੂਏ ਵੀ ਉੱਧਰ ਕੋ ਮਿਲ ਨੇ ਤੰਗ ਕਰੇ ਪਏ ਆ। ਕੱਲ ਮੈਨੂੰ ਲੱਗਦੀ ਵੀ ਬਹੁਤਾ ਨਹੀਂ ਤਾਂ ਪੰਦਰਾਂ ਅਠਾਰਾਂ ਘੰਟੇ ਖੜਾ ਰਿਹਾ ਕੱਲ ਵੀ, ਪਰਸੋਂ ਵੀ ਪੰਜ ਚਾਰ ਘੰਟੇ ਖੜ ਲਿਆ। ਦੋ ਸੌ ਦੇ ਉੱਪਰ ਟਰਾਲੀ ਹੋਈ ਪਈ ਆ ਮਿੱਲ ਵਿੱਚ ਹੁਣ। ਉਹ ਹੁਣ ਉਹਨਾਂ ਨੇ ਲੱਦਣੀ ਤੀ, ਪਰ ਨਹੀਂ ਘੜੇ ਨਹੀਂ ਹੋ ਰਹੀ। ਜਦ ਭੇਜ ਕੇ ਵੀ ਮਿੱਲ ਚ ਕਿਆ ਕਰੂੰਗੇ ਜੇ ਮਿੱਲ ਚੱਲੂਗਾ। ਆਹ ਚੱਕਰ ਪਿਆ ਪਿਆ। ਉਧਰ ਹਰਸ਼ਵੀਰ ਤੇ ਚੱਲੀਆਂ ਕੱਢਦੇ ਸੀ ਕੱਲ, ਕਹਿੰਦਾ ਡੇਢ ਸੌ ਕੁਆਂਟਲ ਲੱਭਣ ਕੱਢਣੀ ਆ, ਡੇਢ ਸੌ ਬੌਂਡ ਕਰਾਇਆ ਪਹਿਲੀ ਵਾਰੀ, ਹੁਣ ਇਹ ਪੰਗਾ ਖੜਾ ਹੋ ਗਿਆ। ਅੱਜ ਘੜੀ ਪਈ ਤੀ ਉਹਦੇ, ਥੋੜੀ ਮੋਟੀ ਰਹਿੰਦੀ ਸੀ ਘਾਣੇ ਨੂੰ, ਇੰਨੇ ਵਿੱਚ ਹੁਣ ਉੱਥੇ ਰਸਤਾ ਗਿੱਲਾ ਹੋ ਗਿਆ, ਮੀਂਹ ਸੋਹਣਾ ਪੈ ਗਿਆ, ਫਿਰ ਵੀ ਰਸਮ ਆ ਜਾ ਮੈਨੂੰ ਨਹੀਂ ਲੱਗਦੀ ਅੱਜ ਵੀ ਉੱਥੇ ਨਿਕਲੂੰਗੀ। ਫਿਰ ਭਈਏ ਦਾ ਆ ਗਏ ਵਿਹਲੇ ਆ, ਕਹਿੰਦਾ ਸਰਦਾਰ ਜੀ ਹੁਣ ਮੀਂਹ ਹਟੇ ਤੇ ਦੇਖਾਂਗੇ ਵੀ ਘੜ ਵੀ ਨਹੀਂ ਹੋ ਰਿਹਾ ਕਿ ਸਵੇਰੇ ਸੋਹਣਾ ਮੀਂਹ ਪੈ ਲਿਆ, ਬਾਕੀ ਹੁਣ ਹੋਰ ਪੈ ਜਾਂਦਾ ਹਜੇ ਵੀ ਕੋਈ ਪਤਾ ਨਹੀਂ, ਕੋਈ ਕੱਲ੍ਹ ਨੂੰ ਦੱਸਿਆ ਵਾ ਇਹ। ਬਾਕੀ ਦੇਖਦੇ ਆ ਹੁਣ ਕਿੰਨਾ ਕੁ ਪੈਂਦਾ ਰਾਤ ਨੂੰ। ਕਣਕਾਂ ਨੂੰ ਫਾਇਦਾ ਵੀ ਆ ਕਿਉਂਕਿ ਛਾਲਾਂ ਮਾਰਦੀਆਂ ਜਾਂਦੀਆਂ, ਜੇ ਮੀਂਹ ਪਊਗਾ ਮਾੜਾ ਮੋਟਾ ਇੰਨੇ 'ਚ ਫਾਇਦਾ ਹੋ ਜਾਂਦਾ। ਬਾਕੀ ਦੇਖਦੇ ਆ ਰੱਬ ਦੇ ਰੰਗ ਆ ਕਿੰਨਾ ਕੁ ਪੈਣਾ ਕਿੰਨਾ ਨਹੀਂ। ਸਾਡਾ ਤਾਂ ਚੱਲੀ ਜਾਂਦਾ, ਉਹਦੇ ਵਿਚਾਰੇ ਦਾ ਗੰਨੇ ਦਾ ਔਖਾ, ਝੱਲੀਆਂ ਨਿਕਲਣਾ ਨਹੀਂ ਜੇ ਚਾਰ ਗਣੀਆਂ ਹੋਰ ਪੈ ਗਈਆਂ। ਘੜਿਆ ਪਿਆ ਐਂ ਵੀ ਨਹੀਂ ਹੈਗਾ ਵੀ ਹਾਂ ਸਿਰ ਪਰ ਲੱਦ ਹੋ ਜੂ, ਘੱਟੋ ਘੱਟ ਬਈ ਬਹੁਤੀ ਨਹੀਂ ਤਾਂ ਡੇਢ ਕਿੱਲੇ ਦੀ ਲਾਮ ਪੈ ਜਾਣੀ, ਡੇਢ ਤੇ ਵੀ ਦੋ ਕਿੱਲਿਆਂ ਦੀ ਲਾਮ ਪੈ ਜਾਣੀ ਜਿੰਨੀ ਦੂਰ ਭਰੀ ਜਾਣੀ ਆ। ਵੀ ਜੇ ਬਾਹਰੇ ਲੱਦ ਦੇਣਾ, ਬਾਹਰ ਵੀ ਨਹੀਂ ਲੱਦ ਹੋਣਾ। ਬਾਕੀ ਦੇਖਦੇ ਆ ਹੁਣ ਕਿਆ ਬਣਦਾ, ਐ ਤਾਂ ਔਖਾ ਉੱਥੇ ਡੱਕਰ ਕਰਕੇ। ਮੀਂਹ ਦੇਖਣ ਨੂੰ ਐ ਲੱਗਦਾ ਵੀ ਜਿੱਕਣਾ ਪਿਆ ਬਹੁਤ ਘੱਟ, ਕਿਉਂਕਿ ਰਸਮਾ ਪਿਆ ਨਾ, ਜਮਾ ਇਹ ਟੋਆ ਜਿਹਾ ਪੱਟ ਕੇ ਦੇਖਿਆ ਪੂਰੀ ਗਿੱਲ ਆ ਥੱਲੇ ਤੱਕ ਐਨ। ਆ ਖੇਤ ਬਿਲਕੁਲ ਸੁੱਕਾ ਦਾ ਉਰੇ, ਐਨ ਥੱਲੇ ਤੱਕ ਗਿੱਲ ਤੀ ਸਾਰੇ ਖੇਤ ਵਿੱਚ ਇੱਕਣਾ ਹੀ। ਦੇਖਣ ਨੂੰ ਐ ਲੱਗਦਾ ਵੀ ਗਿੱਲ ਹੈ ਨਹੀਂ ਕਿਉਂਕਿ ਰਿਸਮਾ ਪਿਆ ਨਾ, ਸਪੀਡ ਗੱਲ ਨਹੀਂ ਪਿਆ ਇੱਕਣੀ। ਉਹ ਪਰਲੇ ਪਾਸੇ ਕਣਕ ਆ, ਹੁਣ ਦੇਖਦੇ ਆ ਵੀ ਜੰਮਦੀ ਕਿ ਨਹੀਂ ਜੰਮਦੀ, ਬੀਜੀ ਵੀ ਆ। ਬਾਕੀ ਵਕਤ ਦੱਸੂਗਾ ਜੰਮਣਾ ਨਾ ਜੰਮਣਾ। ਬਾਕੀ ਚਲੋ ਹੈ ਵਧੀਆ, ਰਸਮਾ ਵੀ ਪੈ ਗਿਆ ਥੋੜਾ ਜਿਹਾ, ਕਣਕਾਂ ਨੂੰ ਵੀ ਫਾਇਦਾ, ਸਭ ਕਾਸੀ ਨੂੰ ਫਾਇਦਾ। ਆ ਤਾਂ ਗਿਰ ਗਿਆ ਭਗਤ ਸਾਰਾ ਹੀ ਅਠਾਰਾਂ, ਇਹ ਤਾਂ ਪਈ ਢਾਈ ਬੈਠਾ ਹੁਣ ਵੀ ਲੰਘਣ ਨੂੰ ਵੀ ਰਸਤਾ ਨਹੀਂ ਛੱਡਣਾ ਹੈਗਾ। ਅਠਾਰਾਂ ਤਾਂ ਨਹੀਂ ਖੜਿਆ ਬਿਲਕੁਲ, ਪਚਾਨਵੇਂ ਖੜਾ ਹਲੇ, ਪਚਾਨਵੇਂ ਦਾ ਕੋਈ ਕੋਈ ਮੇੜਾ ਗਿਰਿਆ, ਉਹ ਵੀ ਬਾਹਾਂ ਪਾਣੀ ਲਾਏ ਤੇ, ਬਾਕੀ ਸਾਰਾ ਖੜਾ। ਅਠਾਰਾਂ ਢਹਿ ਗਿਆ ਬਿਲਕੁਲ। ਮੈਂ ਚੱਲ ਕੋਈ ਨਹੀਂ, ਰਹਿ ਗਏ ਦੋ ਮਹੀਨੇ ਤੇਰੇ ਵੀ, ਚੂਹੇ ਤੇ ਵਿਚਾਰ ਰੱਖਣਾ ਪੈਣਾ, ਬਾਕੀ ਤਾਂ ਕੋਈ ਚੱਕਰ ਨਹੀਂ। ਉਹ ਆ ਜਾ ਬਈ ਫੋਰਮੈਨ ਸਾਹਿਬ,
ਜੀ।
ਟੋਕਾ ਟੁਕੀਏ, ਲਾਈਟ ਆ ਗਈ।
ਲੱਗੋ ਚਲੋ। ਹਾਂਜੀ।
ਹੂੰ ਕਰੀਏ ਗਿਆ, ਮੈਸਾਂ ਦਾ ਬੁਰਾ ਹਾਲ ਹੋਇਆ ਪਿਆ। ਚੱਲ ਸੁੱਕ ਵਿਛਾਈ ਵੀ ਆਏ ਤਾਂ ਬੈਠੀਆਂ ਮੌਜ ਗੱਲ।
ਅੱਜ ਠੰਡ ਵੀ ਹੋ ਗਈ ਬਹੁਤ, ਠੰਡ ਹੋ ਗਈ ਅੱਜ।
ਹੈਂ ਠੰਡ ਤਾਂ ਹੋ ਗਈ ਪਰ ਮੌਸਮ ਮੀਂਹ ਕਦੇ ਆ ਜਾਂਦਾ ਕਦੇ ਬੱਦਲ ਹੋ ਜਾਂਦਾ, ਘੜੀ ਚ ਕਿਹੜੇ ਪਤਾ ਲੱਗਦਾ ਦੋ ਮਿੰਟ ਚ।
ਹੋਰ
ਸਵੇਰ ਦੀ ਲਾਈਟ ਨਹੀਂ ਹੈਗੀ, ਇੱਕ ਹੁਣ ਲਾਈਟ ਆਈ ਹੈ ਹਲੇ, ਦੇਖ ਲੈ। ਚੱਲ ਹੈਂ ਚਲਾਇਆ ਵੀ ਟੋਕਾ ਹੈਗਾ ਹਰੀਆ ਜੀ, ਟੁੱਕ ਕੇ ਪਾ ਦਈਏ,
ਭੱਜ ਜਾਂਦੀ ਆ ਜਾਂਦੀ ਆ, ਭੱਜ ਜਾਂਦੀ ਆ ਜਾਂਦੀ ਆ। ਹਾਂਜੀ,
ਸਿੱਟ ਲਾ ਆਗੂਗਾ ਰਲਾ ਕੇ ਇਹਨਾਂ ਨੂੰ।
ਬਾ ਪਾ ਦੇਣੀ।
ਬੈਠੀਆਂ ਮੌਜ ਗੱਲ ਆਈ ਤਾਂ।
ਸੁੱਕ ਵਿੱਚ, ਨਹੀਂ ਤਾਂ ਫਿਰ ਟੱਪਣੀ ਤਾਂ ਇਹਨਾਂ ਨੇ ਜੇ ਗਿੱਲਾ ਹੁੰਦਾ।
ਜੇ ਗਿੱਲਾ ਹੁੰਦਾ ਫਿਰ ਕਣ ਤੇ ਜਾਂਦੀਆਂ ਇਹ ਵੀ।
ਉਹ ਤਾਂ ਗਣਤ ਨਹੀਂ ਉਹਨਾਂ ਨੇ।
ਹੂੰ, ਹੁਣ ਤਾਂ ਆਰਾਮ ਨਾਲ ਬੈਠੇ।
ਹੂੰ, ਚੱਲ ਸਿੱਟ ਹੈਂ,
ਇੱਕ ਮੀਂਹ ਵੀ ਆਈ ਆ, ਪੈਣ ਲੱਗ ਜਾਂਦਾ, ਹਟ ਜਾਂਦਾ ਏ।
ਉਹੀ ਤਾਂ ਚੱਕਰ ਆ।
ਬੱਦਲ ਬਾਈ ਤਾਂ ਸਵੇਰ ਦੀ ਉਹ ਆ, ਇੱਕ ਦੋ ਵਾਰੀ ਧੁੱਪਾਂ ਵੀ ਨਿਕਲੀ ਆ।
ਧੁੱਪਾਂ ਨਿਕਲੀ ਵਿੱਚ ਨੂੰ, ਮੈਂ ਮੋਟਰ ਪਰ ਤਾਂ ਐਂ ਧੁੱਪਾਂ ਨਿਕਲ ਆਈ ਫੇਰ।
ਫਿਰ ਹੂੰ, ਫਿਰ ਮੀਂਹ ਪੈਣ ਲੱਗ ਗਿਆ ਤਾਂ ਪੰਜ ਮਿੰਟ ਦਸ ਮਿੰਟ ਬਾਅਦ।
ਚੱਲ ਕੋਈ ਨਹੀਂ, ਇਹਦੇ ਵੀ ਦੇਣਾ ਤਾਂ ਹੀ ਠੰਡ ਹੋਊਗੀ ਨਹੀਂ, ਕਿਆ ਪਤਾ ਲੱਗੂ ਸਿਆਲ ਉਹ ਆਪਣੀ ਕਣਕ ਦਾ ਪਤਾ ਨਹੀਂ ਕਿਆ ਬਣਨਾ।
ਇਹੀ ਆ ਸਵੇਰ ਦਾ। ਹੂੰ, ਇਹ ਤਾਂ ਹੈ।
ਦੇਖਦੇ ਜੇ ਹੋਰ ਪੈ ਗਿਆ ਉਹਦਾ ਰਾਮ ਰਾਮੇ ਹੋਣਾ, ਫਿਰ ਤਾਂ ਮੱਕੀ ਉਹ ਬੀਜਾਂਗੇ।
ਫਿਰ ਬਾਕੀ ਮੱਕੀ ਬੀਜ ਦਾਂਗੇ, ਉਹੀ ਆ।
ਹਜੇ ਤਾਂ ਜੰਮਣੇ ਪਰ ਆ, ਦੇਖਦੇ ਕਿੰਨੀ ਕੁ ਜੰਮਦੀ ਕਿੰਨੀ ਨਹੀਂ।
ਦੇਖਦੇ ਆ, ਤਾਇਆ ਜੀ ਨੇ ਵੀ ਬੀਜੀ ਦੀ ਗੱਲ।
ਹਾਂ, ਤਾਏ ਨੇ ਵੀ ਗੱਲ ਬੀਜੀ ਦੀ ਦੇਖਿਆ, ਤਾਇਆ ਜਿੱਦਣ ਬੀਜਦਾ ਉਦਣ ਮੀਂਹ ਪਵਾ ਦਿੰਦਾ ਇਹ।
ਹਲੇ ਕੱਲੇ ਤਾਇਆ ਜੀ ਨੂੰ ਕਹਿੰਦੇ ਤੇ ਆਪਾਂ ਕਿ ਮੀਂਹ ਪੈ ਜਾਣਾ, ਕਿ ਕੁਛ ਹੋਰ ਬੀਜ ਲਓ।
ਹਾਂ ਨਾ ਨਾ ਤਾਏ ਦਾ ਪੱਕਾ ਮੀਂਹ ਪਵਾ ਦਿੰਦਾ ਜਦ ਵੀ ਇਹ ਬੀਜਦਾ ਕੁਛ ਨਾ ਕੁਛ।
ਹਾਂਜੀ,
ਉੱਥੇ ਪਹਿਲਾਂ ਇਹਨੇ ਬਰਸੀਨ ਬੀਜਿਆ ਜਦ ਪਵਾਤਾ।
ਜਦ ਮੀਂਹ ਪੈ ਗਿਆ ਤਾਂ ਹੁਣ ਅੱਜ ਕੱਲ ਕਣਕ ਬੀਜੀ, ਅੱਜ ਫਿਰ ਮੀਂਹ ਪੈ ਗਿਆ।
ਹੂੰ, ਚੱਲ ਕੋਈ ਨਹੀਂ, ਚੱਲ ਟੁਕੀਏ।
ਚਲੋ।